ਭਰਾਵਾ, ਕੱਲ੍ਹ CM ਸਾਬ ਦੀ ਪ੍ਰੈਸ ਕਾਨਫਰੰਸ ਨੇ ਸਾਡੀ ਭੂਆ ਹੀ ਰਸਾਤੀ ਸੀਗੀ। ਆ ਮੈਂ ਤਾਂ ਸਾਡੇ ਵਾਲਾ ਘਰੇ ਟੀਵੀ ਅੱਗੇ ਬੈਠੇ, ਉਧਰ CM ਸਾਬ ਨੰਗਲ ਡੈਮ ਬੈਠੇ। ਜੋ ਭਰਾਵਾ ਉਹਨਾਂ ਨੇ ਤੱਤੀਆਂ ਜਿਹੀਆਂ ਗੱਲਾਂ ਕਰਨੀਆਂ ਸ਼ੁਰੂ ਕਰੀਆਂ ਕਿ ਵੀ ਪੰਜਾਬ ਦੇ ਪਾਣੀਆਂ ਤੇ ਆਪਣਾ ਹੱਕ ਆ, ਹਰਿਆਣਾ ਕੀ ਲੱਗਦਾ, ਆਪਾਂ ਇੱਕ ਬੂੰਦ ਪਾਣੀ ਦੀ ਨਹੀਂ ਦੇਣੀ ਜਦੋਂ ਆਪਣੇ ਪਾਣੀ ਨੇ ਇਹ। ਲੈ ਵੀ ਸਾਡਾ ਖੂਨ ਵੀ ਖੌਲ ਗਿਆ, ਮੈਂ ਕਿਹਾ ਸਾਡਾ ਪਾਣੀ ਨਹੀਂ ਦੇਣਾ, ਜੋ ਮਰਜ਼ੀ ਹੋ ਜਾਏ ਓਏ ਹਰਿਆਣੇ ਵਾਲਿਆਂ ਨੂੰ। ਕਹਿੰਦਾ ਬਾਈ ਠੀਕ ਆ। ਅਗਲਾ ਚੈਨਲ ਲਾਇਆ ਭਰਾਵਾ ਅਸੀਂ, ਕੀ ਕਾਂਗਰਸੀ, ਕੀ ਅਕਾਲੀ, ਕੀ BJP, ਸਾਰੇ ਕਹੀ ਜਾਣ ਵੀ ਹੁਣ ਸਾਨੂੰ ਇੱਕ ਜੁੱਟ ਹੋਣ ਦੀ ਲੋੜ ਆ, ਵੀ ਆਪਾਂ ਫਾਲਤੂ ਪਾਣੀ ਨਹੀਂ ਦੇਣਾ ਹਰਿਆਣੇ ਵਾਲਿਆਂ ਨੂੰ। ਮੈਂ ਕਿਹਾ ਲੈ ਓਏ ਜੋ ਮਰਜ਼ੀ ਹੋ ਜੇ, ਮੈਂ ਕਿਹਾ ਆਪਣਾ ਸਟੈਂਡ, ਆਪਾਂ ਪਾਣੀ ਨਹੀਂ ਦਿੰਦੇ। ਕੀ ਮਾੜੀ ਕਿਸਮਤ ਭਰਾਵਾ ਸਾਡੀ, ਅੱਧੇ ਘੰਟੇ ਬਾਅਦ ਤਾਂ ਸਾਡੀ ਭੂਆ ਆ ਗਈ। ਉਹ ਕਿਤੇ ਬਰਾਂਡੇ 'ਚ ਮੇਰੇ ਪਾਪੇ ਤੇ ਮੇਰੇ ਤਾਏ ਕੋਲੇ ਬਹਿ ਗਈ। ਮੇਰੇ ਪਾਪੇ ਨੇ ਮੈਨੂੰ ਬੋਲ ਮਾਰਤਾ, ਓਏ ਕਹਿੰਦਾ ਤੇਰੀ ਰੱਗੂਆਣੇ ਵਾਲੀ ਭੂਆ ਆਈ ਆ, ਪਾਣੀ ਦਾ ਗਲਾਸ ਲਿਆ। ਹਜੇ ਮੈਂ ਗਲਾਸ ਜਿਹਾ ਚੱਕਦੀ ਸੀਗਾ, ਮੈਨੂੰ ਸਾਡੇ ਵਾਲਾ ਬੋਲਦਾ, ਕਹਿੰਦਾ ਰੱਗੂਆਣਾ ਵੀ ਤਾਂ ਕਹਿੰਦਾ ਹਰਿਆਣੇ 'ਚ ਹੀ ਆ। ਆ CM ਸਾਬ ਨੇ ਹੁਣ ਕੀ ਕਿਹਾ ਸੀ, ਬੂੰਦ ਪਾਣੀ ਦੀ ਨਹੀਂ ਦੇਣੀ। ਮੈਂ ਏਦੂੰ ਕਮਲਾ, ਮੈਂ ਮੇਰੇ ਪਾਪੇ ਨੂੰ ਕਹਿਤਾ, ਓ ਮਖਾਂ ਪਾਪਾ ਗਲਾਸ ਛੱਡ, ਪਾਣੀ ਦੀ ਬੂੰਦ ਨਹੀਂ ਦਿੰਦੇ। ਕੇਰਾਂ ਤਾਂ ਉਹਨਾਂ ਨੇ ਅਣਸੁਣਿਆ ਜਿਹਾ ਕਰਤਾ ਤੇ ਫੇਰ ਮੇਰੇ ਤਾਏ ਨੇ ਕਹਿਤਾ, ਓਏ ਕਹਿੰਦਾ ਤੁਹਾਡੀ ਰੱਗੂਆਣੇ ਵਾਲੀ ਭੂਆ ਆਈ ਆ, ਪਾਣੀ ਲਿਆਓ। ਮੇਰੇ ਤਾਏ ਦਾ ਮੁੰਡਾ ਏਦੂੰ ਚੱਕਵਾਂ, ਆ ਪਾਣੀ ਪਿੱਛੇ ਤਾਂ ਬੰਦਾ ਮਾਰ ਦਈਏ, ਤਾਂ ਹੈ ਹੀ ਭੂਆ। ਭਰਾਵਾ ਇੰਨੀ ਗੱਲ ਤਾਂ ਸਾਨੂੰ ਕਹਿਣ ਨਹੀਂ ਦਿੱਤੀ, ਉਹਦਾ ਦੋ ਚੱਕ ਲਏ ਡਾਂਗਾਂ, ਦੋ ਤਿੰਨ ਮੇਰੇ ਤਾਏ ਦੇ ਜਵਾਕ ਤੇ ਦੋ ਤਿੰਨ ਮੇਰੇ। ਭਰਾਵਾ ਨਾਲੇ ਐਂ ਕਰੀ ਜਾਣ, ਪਾਣੀ ਛੱਡੋ ਯਾਰ, ਤੁਸੀਂ ਸਕੰਜਵੀ ਬਣਾਓਗੇ। ਉਹੀ ਗੱਲ ਭਰਾਵਾ, ਮਿੰਟ 5 ਨਹੀਂ ਲੱਗੇ ਤਾਂ ਦੋਨੇ ਭਾਈ ਜਾ ਕੇ ਅੱਡੇ ਤੋਂ ਪਹਿਲਾਂ ਨਿੰਬੂ ਲਿਆਂਦੇ, ਵਧੀਆ ਬਣਾ ਕੇ ਚੰਗੀ ਜਿਹੀ ਸਕੰਜਵੀ। ਜਦੋਂ ਭੂਆ ਕੋਲੇ ਲੈ ਕੇ ਗਏ ਗਲਾਸ, ਭੂਆ ਬੋਲਦੀ, ਕਹਿੰਦੀ ਕੀ ਗੱਲ ਵੇ, ਪਹਿਲਾਂ ਕਿਉਂ ਨਹੀਂ ਪਾਣੀ ਲੈ ਕੇ ਆਏ? ਉਹ ਮੈਂ ਕਿਹਾ ਭੂਆ ਕੀ ਦੱਸਾਂ, ਮੈਂ ਤਾਂ CM ਸਾਬ ਦੇ ਮਗਰ ਲੱਗ ਗਏ। ਕਹਿੰਦੀ ਕਿਵੇਂ? ਮੈਂ ਕਿਹਾ ਉਹ ਰੌਲਾ ਜਿਹਾ ਪਾਈ ਜਾਂਦੇ ਸੀਗੇ ਇਕੱਠੇ ਹੋ ਕੇ ਵੀ ਆਪਾਂ ਹਰਿਆਣੇ ਨੂੰ ਪਤਾ ਨਹੀਂ ਕਿੰਨੇ ਕਿਊਸਕ ਪਾਣੀ ਨਹੀਂ ਦੇਣਾ। ਮੈਨੂੰ ਭੂਆ ਬੋਲਦੀ, ਕਹਿੰਦੀ ਵੇ ਮੈਂ ਤਾਂ ਮੰਗੀ ਤੇਥੋਂ ਪਾਣੀ ਦਾ ਗਲਾਸ ਸੀ, ਮੈਂ ਕਿਊਸਕਾਂ ਤੋਂ ਕੀ ਕਰਾਉਣਾ, ਨਾਲੇ ਕਹਿੰਦੀ ਤੁਸੀਂ ਦੋਨੇ ਭਾਈਆਂ ਨੇ ਲਫੇੜੇ ਖਾ ਲਏ। ਮੈਂ ਕਿਹਾ ਉਹ ਤਾਂ ਭੂਆ ਠੀਕ ਆ। ਕਹਿੰਦੀ ਨਾਲੇ ਉਹ ਐਂ ਕਹਿੰਦੇ ਹੁੰਦੇ ਸੀ ਵੀ ਪੰਜਾਬ ਹਰਿਆਣੇ ਕਾ ਛੋਟਾ ਭਾਈ ਆ। ਉਹ ਮੈਂ ਕਿਹਾ ਭੂਆ ਕਿਹੜਾ ਛੋਟਾ, ਮੈਂ ਕਿਹਾ ਜਦੋਂ ਨਵੀਆਂ ਵਿਆਹੀਆਂ ਆ ਜਾਣ ਨਾ ਘਰੇ, ਮੈਂ ਕਿਹਾ ਫਿਰ ਛੋਟੇ ਤੇ ਬੜੇ ਭਾਈ ਦੇ ਵਿੱਚ ਕਲੇਸ਼ ਜਿਹਾ ਹੋ ਹੀ ਜਾਂਦਾ। ਕਹਿੰਦੀ ਕਿਵੇਂ? ਮੈਂ ਕਿਹਾ ਜਿਹੜੀ ਸਾਡੇ ਪਾਰਟੀ ਆਮ ਆਦਮੀ। ਕਹਿੰਦੀ ਹਾਂ। ਮੈਂ ਕਿਹਾ ਇਹਨਾਂ ਦੇ ਨਵੇਂ ਨਵੇਂ ਜਿਹੇ ਵਿਆਹ ਹੋਏ ਕਈ ਜਣਿਆਂ ਦੇ, ਮੈਂ ਕਿਹਾ ਫਿਰ ਅਗਲੀ ਆ ਕੇ ਮਖਾਂ ਹਿਸਾਬ ਕਿਤਾਬ ਮੰਗਣ ਲੱਗ ਜਾਂਦੀ ਆ ਵੀ ਜੇ ਐ ਹਰਿਆਣੇ ਨੂੰ ਪਾਣੀ ਦੇਣ ਲੱਗ ਗਏ ਫਿਰ ਆਪਣੇ ਜਵਾਕਾਂ ਦਾ ਕੀ ਬਣੂ। ਮੈਨੂੰ ਲੱਗਦਾ ਭੂਆ ਵੀ ਇੱਕ ਤਾਂ ਵੀ ਮਤਲਬ ਕਲੇਸ਼ ਜਿਹਾ ਹੋਇਆ ਵੀ। ਬਾਕੀ ਮੈਂ ਕਿਹਾ ਮੈਂ ਕਿਹੜਾ ਸਰਕਾਰ 'ਚ ਹੀ ਰਹਿਣਾ, ਮੈਂ ਤਾਂ ਊਂ ਗੱਲ ਜਿਹਾ ਅੰਦਾਜ਼ਾ ਜਿਹਾ ਲਾਇਆ ਸੀਗਾ। ਗਾਂਹ ਮੇਰਾ ਪਾਪਾ ਬੋਲਦਾ, ਕਹਿੰਦਾ ਲੈ ਤੈਨੂੰ ਤਾਂ ਤੇਰੀ ਭੂਆ ਨੇ ਮਨਾ ਲਿਆ ਉਹ ਡਾਂਗਾਂ ਮਾਰ ਕੇ। ਗਾਂਹ ਵਾਲੀ ਲੜਾਈ ਕਹਿੰਦਾ ਤੁਸੀਂ ਲੜ ਪੋਗੇ? ਮੈਂ ਕਿਹਾ ਹਾਂ, ਐ ਤਾਂ ਲੜ ਪਾਂਗੇ।
ਕਹਿੰਦਾ ਤੁਹਾਡੇ ਲੀਡਰ, ਮੈਂ ਲੀਡਰ ਵੀ ਲੜ ਪੈਣਗੇ। ਮੈਂ ਕਿਹਾ ਪਰ ਜੇ ਉਹਨਾਂ ਦੇ ਘਰੇ ਵੀ ਸਾਡੇ ਵਾਂਗੂ ਮੈਂ ਭੂਆ ਆ ਗਈ, ਫੇਰ ਮੈਂ ਕਿਹਾ ਉਹ ਔਖਾ। ਉਹ ਮੈਂ ਕਿਹਾ ਪਰ ਪੱਲੇ ਪੈਰੀਂ ਨਹੀਂ ਦੱਬਦੇ। ਤੇ ਮੇਰਾ ਤਾਇਆ ਬੋਲਦਾ, ਕਹਿੰਦਾ ਜੇ ਕਰੜੇ ਪੈਰੀਂ, ਮੈਂ ਕਿਹਾ ਕਰੜੇ ਪੈਰੀਂ ਤਾਂ ਸਕੰਜਵੀ ਵੀ ਬਣਾ ਲਿਆਉਣਗੇ। ਤੇ ਉਹ ਮੈਂ ਕਿਹਾ ਚੱਲ ਕੋਈ ਨਾ ਭੂਆ, ਮੈਂ ਕਿਹਾ ਤੂੰ ਪੀ ਸਕੰਜਵੀ ਤੇ ਮੈਂ ਅਸੀਂ ਚਾਹ ਪਾਣੀ ਧਰਦੇ ਆਂ ਅੰਦਰ ਜਾ ਕੇ। ਮੈਂ ਤੇ ਸਾਡੇ ਵਾਲਾ ਇੱਕ ਦੂਜੇ ਨੂੰ ਰਸੋਈ 'ਚ ਖੜੇ ਕਰੀ ਜਾਈਏ ਵੀ ਯਾਰ CM ਸਾਹਬ ਨੇ ਉਹ ਐਂ ਤਾਂ ਨਹੀਂ ਕਿਹਾ ਸੀ ਵੀ ਭੂਆ ਨੂੰ ਵੀ ਪਾਣੀ ਦਾ ਗਲਾਸ ਨਾ ਫੜਾਇਓ? ਕਹਿੰਦਾ ਹਾਂ ਯਾਰ। ਤੇ ਮੈਂ ਭੈਣ ਨਾਲ ਆਪਾਂ ਹੀ ਬਾਹਲੇ ਤੱਤੇ ਚੱਲ ਗਏ ਉਹ ਅੱਜ ਤਾਂ। ਕਰਾ ਲਈ ਸੀ ਨਾ ਬੇਇੱਜ਼ਤੀ। ਮੈਂ ਕਿਹਾ ਭੂਆ ਨੇ ਤਾਂ ਗਲਾਸ ਪਾਣੀ ਦਾ ਮੰਗਾਇਆ ਸੀ, ਆਪਾਂ ਕਿਉਂ ਸਕੰਜ ਦੇ ਚੱਕਰ 'ਚ ਪੈ ਗਏ। ਚੱਲ ਉਹ ਮੈਂ ਕਿਹਾ ਯਾਰ ਉਹ ਗੱਲ ਤਾਂ ਵਧੀਆ ਵੀ ਜਿਹੜੇ ਜਿਹੜੇ ਸਾਰੇ ਲੀਡਰ ਇਕੱਠੇ ਹੋ ਗਏ ਤੇ ਵੀ ਪਾਣੀਆਂ ਦੇ ਲਈ ਖੜ ਗਏ। ਉਹ ਹੱਥ ਜੋੜ ਕੇ ਬੇਨਤੀ ਆ ਭਰਾਵਾ, ਹੁਣ ਪਿੱਛੇ ਨਾ ਹਟਿਓ। ਦੇਖੋ, ਅਸੀਂ ਤਾਂ ਆਪਦੀ ਭੂਆ ਨਾਲ ਵੀ ਕਲੇਸ਼ ਕਰ ਲਿਆ ਸੀਗਾ। ਅਸੀਂ ਵੀ ਤੁਹਾਡੇ ਨਾਲ ਖੜੇ ਆ ਤੇ ਤੁਸੀਂ ਵੀ ਭਰਾਵਾ ਇਕੱਠੇ ਰਹੋ। ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਕੰਮ ਆ।